ਭਾਈ ਬੰਦੂ ਜੀ ਤੁਹਾਡਾ ਪਛਾਣਤਾ ਨਹੀਂ ਹੋਣਾ ਠੀਕ ਹੈ ਅੰਦਰੇ ਜੋਰ ਦਸ ਸਿਕੰਡਰ ਆਇਆ ਇੱਕ ਕਿਲੇ ਜਿਹੜਾ ਮਾਤਾ ਜੀ ਜਿਹੜੀ ਪੂਰੀ ਦੋ ਦਿਨਾਂ ਦੀ ਚਾਹ ਆਇਆ ਦੋ ਦਿਨਾਂ ਦਾ ਵਜਨ ਆਇਆ ਸੁਪਰ ਸ਼ੁਕਰ ਆਹ ਫਤਿਹਵਾ 아쿄올도쿄올 <목소리나> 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 ਕਿਰਪਾਲ ਜੀ ਕੀ ਗੱਲ ਬਥੋਈ ਸਾਈ ਕਰੀ ਜੀ ਇੱਥੇ ਆਪਣਾ ਆਫਿਸ ਆ ਲਾਈਨ ਸ਼ੇਅਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਉਹ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿਤਨਾ ਸਿਕਿਉਰਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਹਨੇ 4-5 ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜਿਆਦਾ ਮਾੜਾ ਐਕਸੀਡੈਂਟ ਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਬਚਾਈ ਉਹ ਤਾਂ ਲੋਕ ਪੱਤੇ ਨੇ ਸ਼ਾਇਦ ਉਹ ਲੈ ਕੇ ਗਏ ਨੇ ਹਸਪੀਟਲ ਉਹਨੂੰ ਪਤਾ ਨਹੀਂ ਕੀ ਹੋਣਾ ਜ਼ਖਮੀ ਕਿੰਨੇ ਕੋਈ ਪਤਾ ਲੱਗਾ ਜੀ ਹਾਂਜੀ ਜ਼ਖਮੀ ਕਿੰਨੇ ਕੋਈ ਨਹੀਂ ਦੋ ਹੀ ਪਿਛਲੇ ਮੇਰੀ ਗੱਡੀ ਤੇ ਖਾਲੀ ਹੈ ਅਗਲੀ ਵੀ ਖਾਲੀ ਹੈ ਤਿੰਨ ਗੱਡੀਆਂ ਖਾਲੀ ਹੀ ਗਿਆ ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜਦੋਂ ਉਹਨੂੰ ਲੈ ਕੇ ਆ ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟੈ ਤੇ ਉੱਥੋਂ ਵੇਖਿਆ ਕਿ ਉਹ ਗੱਡੀ ਪਿਛੋਂ ਆ ਰਹੀ ਸੀ ਆ ਗੱਡੀਆਂ ਜਿਹੜੀਆਂ ਤਿੰਨ ਅੱਗੇ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਨਾਲ ਹੋ ਗਈ ਤੇ ਮੋਟਰਸਾਈਕਲ ਚਵੱਜੀ ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਟੈਕ ਆ ਗਿਆ ਕੀ ਹੋਇਆ ਉਹ ਗੱਡੀ 'ਚ ਅਸੀਂ ਭੱਜ ਕੇ ਆਣ ਕੇ ਬੰਦ ਕੀਤੀ ਉਹਦੇ ਸਾਰੇ ਧੂਏ ਧੂਆ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਆਕੀ ਵੀ ਲੱਗ ਸਕਦੀ ਜੀ ਫਿਰ ਉਹਨੂੰ ਪੰਪ ਵਗੈਰਾ ਦਿੱਤਾ ਵਾਚੋ ਹਸਪੀਟਲ ਲੈ ਕੇ ਹੁਣ ਦੇਖੋ ਅੱਗੇ ਜਾ ਕੇ ਕੀ ਬੰਦਾ ਇਹ ਕਿੱਡੇ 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 ਤਿੰਨਾਂ ਚ ਗੱਡੀਆਂ ਨੇ ਵੱਡੀਆਂ ਜੀ ਚੌਥਾ ਮੋੜ ਸਕਲਾ ਤੇ ਜ਼ਖਮੀ ਕਿੰਨੇ ਕੋ ਹੋਏ ਨੇ ਨਹੀਂ ਜ਼ਖਮੀ ਕੋਈ ਮੋਟਰਸਾਈਕਲ ਵਾਲੀ ਹੋਇਆ ਬਾਕੀ ਦੇ ਸਾਰੇ ਗੱਡੀਆਂ ਚ ਨੀ ਸੀ ਹੈਗੇ ਗੱਡੀਆਂ ਉਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ ਇਹ ਗੱਡੀ ਦੀ ਲੇਟ ਰੋਕਾ ਦੀ ਐਕਸੀਡੈਂਟ ਹੋਇਆ ਉਹ ਕੋ ਦੱਸਦੇ ਕਿੰਨੇ ਮਿੰਟ ਚੱਣੀ ਹੋਏ ਕਿ ਬੰਦੇ ਉਹ ਨਾ 15 20 ਮਿੰਟ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਮ ਹੋਈਏ ਰਣ ਕੇ ਵੇਖਦੇ ਐਕਸੀਡੈਂਟ ਹੋ ਆ ਭਿਆਨ ਕੋ ਆਈ ਇੱਕ ਮੁੰਡਾ ਮਨਜਿੰਦਰ ਆ ਕੈਨੇਡਾ ਦਾ ਆਪਸੀ ਟੀ ਹੈ ਨਾ ਇਹਨੂੰ ਕੋ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ ਜੋ ਕੋਈ ਮਤਲਬ ਇਹਦੇ ਕੋ ਰੇਸ ਦੱਬੀ ਗਈ ਤੇ ਉਹ ਗਾਂ ਜਿਹੜੀ ਅੱਗੇ ਖਲੋਤੀ ਇਹ ਪੰਜਰ ਗੱਡੀਆਂ ਇੱਕ ਲੇਡੀ ਨੂੰ ਐਕਟ ਬਾਤ ਹੀ ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵਜਦੀ ਆ ਤੇ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ ਉਹ ਉਤਰਾਂ ਸਟੇਪ ਕੱਢੇ ਆ ਟਾਇਰਾਂ ਨੇ ਤੇ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ ਤੇ ਚਲੋ ਇਹਦੇ ਕੋ ਜ਼ਖਮੀ ਨੇ ਜਿਹੜਾ ਉਹਨਾਂ ਨੂੰ ਲੈ ਜਾਂਦਾ ਮੌਕੇ ਤੇ ਬਾਕੀ ਐਸਐਟਓ ਸਿੱਧੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਕਿੰਨੇ ਚੱਕਰੀ ਹੋਈ ਸਰ ਇਹਦੇ ਤਿੰਨ ਚਾਰ ਬੰਦੇ ਦੇਖਣਗੇ 40 ਨੁਕਸਾਨ ਨਹੀਂ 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 ਜਾਨ ਨੁਕਸਾਨ ਕੋਈ ਨਹੀਂ ਇਹਨਾਂ ਜਿਆਦਾ ਇਹਨੂੰ ਲੈਣ ਦਾ ਪਹੁੰਚਾਤਾ ਟਾਈਮ ਨਾਲ ਤੇ ਬਾਕੀ ਬਚਾਈ ਜੀ